ਚੱਲ ਬੱਚਿਆਂ ਦੀਆਂ ਛੁੱਟੀਆਂ ਸ਼ੁਰੂ ਤੇ ਡਰੈਸਾਂ ਵੀ ਨਾ ਹੁਣ ਇੱਕ ਮਹੀਨੇ ਲਈ ਅਲਮਾਰੀ 'ਚ ਬੰਦ ਨੇ। ਮੈਂ ਐਂ ਕਰਦੀ ਆ, ਸੱਤ ਅੱਠ ਸੂਟ ਆਪਦੇ ਨਾਲ ਲੈ ਹੀ ਲੈਣੀ ਆ, ਉਹ ਬਦਲ ਬਦਲ ਕੇ ਤਾਂ ਪਾ ਲੂੰ। ਸਾਹਿਬ ਪੁੱਤ, ਗੱਲ ਸੁਣ, ਤੂੰ ਨਾ ਆਪਣੇ ਖਿਡੌਣੇ ਨਾਲ ਚੱਕ ਲਈ, ਫਿਰ ਉੱਥੇ ਆਪਣੀ ਮਾਮੀ ਦੇ ਮੁੰਡੇ ਨਾਲ ਲੜਦਾ ਰਹਿਣਾ।
ਓ ਮੰਮੀ, ਮੈਂ ਨਹੀਂ ਲੜਦਾ, ਉਹ ਹੀ ਮੇਰੇ ਖਿਡੌਣੇ ਚੱਕ ਕੇ ਖੇਡਣ ਲੱਗ ਜਾਂਦਾ, ਆਪਦਿਆਂ ਨਾਲ ਖੇਲਦਾ ਨਹੀਂ।
ਵੇ ਚੱਲ ਕੋਈ ਨਹੀਂ, ਵੀਰ ਆ ਤੇਰਾ, ਰਲ ਕੇ ਖੇਡੀਦਾ ਹੁੰਦਾ।
ਮੰਮੀ, ਮੈਂ ਤਾਂ ਰਲ ਕੇ ਖੇਲ ਲੂੰ, ਉਹੀ ਨਹੀਂ ਖੇਲਦਾ। ਨਾਲੇ ਤੁਸੀਂ ਮੈਨੂੰ ਐ ਤਾਂ ਕਹਿਤਾ ਵੀ ਖਿਡੌਣੇ ਪੈਕ ਕਰ ਲਾ, ਪਰ ਐ ਨਹੀਂ ਦੱਸਿਆ ਵੀ ਜਾਣਾ ਕਦੋਂ ਆ।
ਬਸ ਪਾਪਾ ਨੂੰ ਆ ਜਾਣ ਦੇ, ਆਪਾਂ ਨਾ ਪਾਪਾ ਤੋਂ ਇਜਾਜ਼ਤ ਲੈ ਕੇ ਨਾ ਕੱਲ ਨੂੰ ਹੀ ਬੱਸ ਚੜ ਜਾਣਾ ਤੇ ਪੂਰੀਆਂ ਛੁੱਟੀਆਂ ਆਪਾਂ ਉੱਥੇ ਹੀ ਲਾ ਕੇ ਆਵਾਂਗੇ।
ਪੂਰੀਆਂ ਛੁੱਟੀਆਂ? ਮੰਮੀ, ਮੈਂ ਨਹੀਂ ਜਾਣਾ, ਤੁਸੀਂ ਉਹ ਇਕੱਲੇ ਜਾ ਆਓ।
ਲੈ ਹੈ ਕਮਲਾ, ਤੂੰ ਆਏ ਕਾਹਤੋਂ ਕਹਿਣਾ?
ਮੰਮੀ, ਤੁਹਾਨੂੰ ਪਤਾ ਤਾਂ ਹੈ ਅਮਨ ਦੀ ਮੇਰੇ ਨਾਲ ਬਣਦੀ ਨਹੀਂ, ਉਹਨੇ ਲੜਨੋਂ ਨਹੀਂ ਹਟਣਾ, ਫਿਰ ਮੇਰੇ ਜਾਣ ਦਾ ਕੀ ਫਾਇਦਾ?
ਲੈ ਇੰਨੀ ਇੱਕ ਗੱਲ, ਕੋਈ ਨਹੀਂ ਪੁੱਤ, ਮੈਂ ਤੇਰੀ ਮਾਮੀ ਨੂੰ ਕਹਿ ਦੂੰਗੀ, ਉਹ ਨਾ ਅਮਨ ਨੂੰ ਆਪੇ ਸਮਝਾ ਦੂਗੀ, ਤੇਰੇ ਨਾਲ ਉਹ ਲੜੂਗਾ ਨਹੀਂ, ਖੇਡੂਗਾ।
ਮੰਮੀ ਜੀ, ਉਹਨਾਂ ਨੇ ਨਹੀਂ ਅਮਨ ਨੂੰ ਕੁਝ ਕਹਿਣਾ, ਉਹਨਾਂ ਨੇ ਤਾਂ ਸਾਰੀ ਗਲਤੀਆਂ ਦਾ ਕਸੂਰ ਮੇਰੇ 'ਚ ਕੱਢੀ ਜਾਣਾ।
ਉਹ ਕੀ ਗੱਲਾਂ ਮਾਰੀ ਜਾਂਦੇ ਨੇ ਮਾਂ ਪੁੱਤ ਦੋਨੇ ਜਾਣੇ?
ਪਾਪਾ, ਤੁਸੀਂ?
ਆ ਗਏ ਜੀ ਤੁਸੀਂ, ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਆ।
ਉਹ ਰਹਿਣ ਦੇ ਪਾਣੀ ਨੂੰ, ਮੈਂ ਜੂਸ ਪੀ ਕੇ ਆਇਆ ਬਾਹਰੋਂ।
ਠੀਕ ਹੈ ਜੀ। ਮੇਰੀ ਗੱਲ ਸੁਣਿਓ।
ਉਹ ਮੇਰੀ ਗੱਲ ਸੁਣੀ।
ਲੈ ਤੁਸੀਂ ਵੀ ਕੋਈ ਗੱਲ ਕਰਨੀ ਆ?
ਹਾਂ, ਕਰਨੀ ਤਾਂ ਹੈਗੀ ਐ, ਚੱਲ ਪਹਿਲਾਂ ਤੂੰ ਦੱਸ ਕੀ ਗੱਲ ਕਰਨੀ ਐ।
ਜੀ ਮੈਂ ਤਾਂ ਕਹਿੰਦੀ ਸੀ।
ਇੱਕ ਮਿੰਟ, ਫੋਨ ਤੇ ਗੱਲ ਕਰ ਲਾਂ ਮੈਂ। ਹੈਲੋ, ਹਾਂ ਹਾਂ, ਮੈਂ ਗੱਲ ਕਰਨੀ ਲੱਗਦਾ ਸੀ, ਬਸ ਤੂੰ ਐਂ ਕਰ, ਬੋਰੀਆ ਬਿਸਤਰਾ ਬੰਨ ਕੇ ਆ ਜਾ। ਉਹ ਲੈ, ਐਨੇ ਕੀ ਕਹਿਣਾ ਹੈ? ਤੂੰ ਨਾ ਬਸ ਮੈਨੂੰ ਪਹੁੰਚ ਕੇ ਫੋਨ ਮਾਰਦੀ, ਮੈਂ ਤੈਨੂੰ ਲੈਣ ਆ ਜੂੰ, ਠੀਕ ਹੈ? ਹਾਂ ਸ਼ੈਲੀ, ਹੁਣ ਦੱਸ ਕੀ ਕਹਿੰਦੀ ਸੀ ਤੂੰ?
ਉਹ ਮੈਂ ਤਾਂ ਬਾਅਦ ਚੋਂ ਦੱਸ ਦਿੰਨੀ ਆ ਵੀ ਮੈਂ ਕੀ ਕਹਿਣਾ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਤੁਸੀਂ ਬੁਲਾ ਕਿਹਨੂੰ ਰਹੇ ਹੋ?
ਉਹ ਮੈਂ ਕਿਹਨੂੰ ਬੁਲਾਉਣਾ ਹੈ? ਉਹ ਤਾਂ ਭੈਣ ਦਾ ਫੋਨ ਸੀ, ਉਹ ਕਹਿੰਦੀ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਨੇ, ਇਸ ਕਰਕੇ ਮੈਂ ਰਹਿਣ ਵਾਸਤੇ ਆਉਣਾ।
ਕੀ ਕਿਹਾ?
ਉਹ ਤੈਨੂੰ ਕੀ ਹੋ ਗਿਆ? ਤੂੰ ਕਿਉਂ ਮੱਥੇ ਤੇ ਔੜੀਆਂ ਪਾ ਲੀਆਂ?
ਉਹ ਤਿਉੜੀਆਂ ਪਾਵਾਂ ਨਾ, ਮੈਂ ਤਾਂ ਆਪ ਜਾਣਾ ਆਪਣੇ ਪੇਕੇ, ਸਾਹਿਬ ਨੂੰ ਵੀ ਛੁੱਟੀਆਂ ਹੋ ਗਈਆਂ ਨੇ।
ਉਹ ਕੋਈ ਨਹੀਂ, ਤੂੰ ਵੀ ਚਲੀ ਜਾਈਂ, ਪਹਿਲਾਂ ਭੈਣ ਨੂੰ ਆ ਕੇ ਰਹਿ ਜਾਣ ਦੇ, ਉਹ ਤੋਂ ਬਾਅਦ ਫਿਰ ਤੂੰ ਵਗ ਜੀ।
ਆਏ ਕਿਵੇਂ ਚਲੀ ਗਈ ਬਾਅਦ ਚੋਂ? ਨਾਲੇ ਵੈਸੇ ਵੀ ਮੈਂ ਤਾਂ ਨਾ ਇਸ ਵਾਰ ਪੂਰੀਆਂ ਛੁੱਟੀਆਂ ਲਾ ਕੇ ਆਉਣੀਆਂ ਨੇ।
ਸ਼ੈਲੀ, ਤੇਰੀਆਂ ਗੱਲਾਂ ਤੋਂ ਨਾ ਸਾਫ਼-ਸਾਫ਼ ਇਹੀ ਜ਼ਾਹਰ ਹੋ ਰਿਹਾ ਵੀ ਤੂੰ ਨਾ ਭੈਣ ਨੂੰ ਇੱਥੇ ਆਉਣ ਤੋਂ ਰੋਕ ਰਹੀ ਹੈ ਵੀ ਉਹ ਉਰੇ ਆਵੇ ਨਾ।
ਜੇ ਸਮਝ ਗਏ ਹੋ ਨਾ ਤਾਂ ਆਪੇ ਮਨਾ ਕਰ ਦੋ। ਵੈਸੇ ਵੀ ਤੁਹਾਡੀ ਭੈਣ ਦਾ ਮੁੰਡਾ ਨਾ ਆਪਣੇ ਸਾਹਿਬ ਨਾਲ ਲੜਦਾ ਰਹਿੰਦਾ, ਕਦੇ ਇਹਦੇ ਖਿਡੌਣੇ ਤੋੜ ਦਿੰਦਾ ਤੇ ਕਦੇ ਕੁਛ।
ਮੰਮਾ।
ਦੇਖ ਲਿਆ ਤੁਸੀਂ, ਇਹ ਵੀ ਉਹਦੇ ਨਾਲ ਖੇਡ ਕੇ ਨਹੀਂ ਰਾਜੀ। ਨਾਲੇ ਵੈਸੇ ਵੀ ਨਾ ਜੇ ਤੁਹਾਡੀ ਭੈਣ ਇੱਕ ਵਾਰ ਆ ਜੇ ਨਾ, ਡੇਰਾ ਜਮਾ ਕੇ ਬਹਿ ਜਾਂਦੀ ਆ, ਜਾਣ ਦਾ ਤਾਂ ਨਾਮ ਹੀ ਨਹੀਂ ਲੈਂਦੀ।
ਸ਼ੈਲੀ, ਉਹ ਬੋਲਣ ਤੋਂ ਪਹਿਲਾਂ ਸੋਚ ਲਿਆ ਕਰ ਵੀ ਤੂੰ ਕੀ ਬੋਲਦੀ ਪਈ ਐ।
ਹੂੰ, ਸੋਚ ਸਮਝ ਕੇ ਹੀ ਬੋਲ ਰਹੀ ਆ। ਨਾਲੇ ਨਾ ਉਹਨੂੰ ਪਤਾ ਸੀ ਵੀ ਮੈਂ ਰਹਿਣ ਜਾਣਾ, ਫੇਰ ਵੀ ਨਾ ਉਹਨੇ ਜਾਣ ਕੇ ਇੱਥੇ ਆਉਣ ਦਾ ਪਲਾਨ ਬਣਾਇਆ ਤਾਂ ਕਿ ਮੇਰੇ ਛੁੱਟੀਆਂ ਖਰਾਬ ਹੋ ਜਾਣ।
ਸ਼ੈਲੀ, ਉਹ ਇਹੋ ਜੀ ਕੋਈ ਗੱਲ ਨਹੀਂ। ਭੈਣ ਨੇ ਤਾਂ ਮੈਨੂੰ ਪੁੱਛਿਆ ਸੀ ਵੀ ਜੇ ਭਾਬੀ ਨੇ ਪਹਿਲਾਂ ਰਹਿ ਕੇ ਆਉਣਾ ਤਾਂ ਮੈਂ ਬਾਅਦ ਵਿੱਚ ਆ ਜਾਊਂਗੀ। ਉਹ ਤਾਂ ਉਹਨੂੰ ਮੈਂ ਹੀ ਕਹਿਤਾ ਵੀ ਤੂੰ ਕਿਤੇ ਜਾਣਾ ਨਹੀਂ।
ਕੀ ਗੱਲ, ਬੜੀ ਆਸਾਨੀ ਨਾਲ ਉਹਨੂੰ ਕਹਤਾ ਵੀ ਮੈਂ ਜਾਣਾ ਨਹੀਂ? ਕਿਉਂ, ਮੈਂ ਕਿਉਂ ਨਹੀਂ ਜਾਣਾ ਕਿਤੇ?
ਉਹ ਤੂੰ ਆਪ ਹੀ ਤਾਂ ਮੈਨੂੰ ਕਹਿ ਰਹੀ ਸੀ ਵੀ ਸਾਹਿਬ ਨੂੰ ਅੱਠ ਤਰੀਕ ਤੋਂ ਛੁੱਟੀਆਂ ਸ਼ੁਰੂ ਨੇ, ਫੇਰ ਹੁਣ?
ਉਹ ਉਹ ਤਾਂ ਇਹਨਾਂ ਨੂੰ ਪਹਿਲਾਂ ਹੋਣੀਆਂ ਸੀ। ਮੈਨੂੰ ਤਾਂ ਨਾ ਅੱਜ ਸਕੂਲੋਂ ਮੈਸੇਜ ਆਇਆ ਵੀ ਇੱਕ ਤਰੀਕ ਤੋਂ ਇਹਨਾਂ ਨੂੰ ਛੁੱਟੀਆਂ ਸ਼ੁਰੂ ਹੋਣਗੀਆਂ।
ਉਹ ਮੈਂ ਤਾਂ ਫਿਰ ਅੱਠ ਤਰੀਕ ਦੇ ਹਿਸਾਬ ਨਾਲ ਭੈਣ ਨੂੰ ਕਹਿਤਾ ਵੀ ਤੂੰ ਆ ਜਾ। ਮੈਨੂੰ ਕੀ ਪਤਾ ਸੀ ਵੀ ਤੂੰ ਆਪ ਤਿਆਰੀਆਂ ਕਰੀ ਫਿਰਦੀਆਂ ਜਾਣ ਦੀਆਂ।
ਹੁਣ ਤਾਂ ਤੁਹਾਨੂੰ ਲੱਗ ਗਿਆ ਨਾ ਪਤਾ। ਹੁਣ ਤੁਸੀਂ ਆਪਣੀ ਭੈਣ ਨੂੰ ਕਿਵੇਂ ਜਵਾਬ ਦੇਣਾ ਨਾ, ਉਹਦੇ ਬਾਰੇ ਸੋਚ ਲਓ।
ਮੈਂ ਜਵਾਬ?
ਦੇਖ ਤਾਂ ਸਹੀ ਕਰਦੇ ਕਿਵੇਂ ਨੇ। ਉਹ ਮੈਂ ਤਾਂ ਨਾ ਨਾਲੇ ਤਾਂ ਕਹਿਣੀ ਆ, ਤੁਹਾਡੀ ਭੈਣ ਦਾ ਮੁੰਡਾ ਆਪਣੇ ਸਾਹਿਬ ਨਾਲ ਲੜਦਾ ਹੀ ਵਾਲਾ।
ਮੰਮੀ, ਮੇਰੇ ਨਾਲ ਭੂਆ ਦਾ ਮੁੰਡਾ ਨਹੀਂ ਲੜਦਾ, ਮੇਰੇ ਨਾਲ ਮਾਮੇ ਦਾ ਮੁੰਡਾ ਲੜਦਾ। ਨਾਲੇ ਉਹ ਮੇਰੇ ਖਿਡੌਣੇ ਵੀ ਤੋੜ ਦਿੰਦਾ। ਇਸ ਲਈ ਮੈਂ ਨਹੀਂ ਉੱਥੇ ਜਾਊਂਗਾ, ਮੈਂ ਇੱਥੇ ਹੀ ਰਹੂੰਗਾ।
ਬੋਲ ਸ਼ੈਲੀ, ਹੁਣ ਕੀ ਕਹੇਂਗੀ?
ਇਹਨੂੰ ਕੀ ਪਤਾ, ਇਹ ਤਾਂ ਉਹੀ ਬੋਲੀ ਜਾਂਦਾ। ਨਾਲੇ ਉਹ ਨਹੀਂ ਲੜਦਾ, ਉਹ ਤਾਂ ਮੁੰਡਾ ਹੀ ਵਾਲਾ ਸਿਆਣਾ। ਜੇ ਤੁਹਾਡੀ ਭੈਣ ਨੇ ਆਉਣਾ ਹੀ ਹੈ ਨਾ, ਉਹਨੂੰ ਐਂ ਕਹਿ ਦੋ ਵੀ ਉਹ ਅਗਲੀਆਂ ਛੁੱਟੀਆਂ 'ਚ ਆ ਜਾਊਗੀ।
ਅਗਲੀਆਂ ਛੁੱਟੀਆਂ? ਹੈਲੋ, ਕੀ? ਠੀਕ ਹੈ ਜੀ।
ਕੀ ਹੋ ਗਿਆ? ਤੁਸੀਂ ਮੈਨੂੰ ਐਂ ਕਿਉਂ ਦੇਖ ਰਹੇ ਹੋ?
ਮੈਂ ਤਾਂ ਐਂ ਦੇਖਦਾ, ਤੇਰੀ ਗੱਲ ਤੇਰੇ ਤੇ ਹੀ ਭਾਰੀ ਪੈ ਗਈ। ਹੁਣ ਤੂੰ ਕੀ ਕਰੇਂਗੀ?
ਮੇਰੇ ਤੇ ਭਾਰੀ? ਉਹ ਮੈਂ ਇਹ ਜਿਹਾ ਕੀ ਕਰਤਾ? ਮੈਂ ਨਾ ਕੁਝ ਸਮਝ ਨਹੀਂ ਰਹੀ ਹੈਗੀ। ਆ ਫੋਨ ਕਿਹਦਾ ਆਇਆ ਸੀ?
ਇਹ ਫੋਨ ਇਹ ਫੋਨ ਤੇਰੀ ਭਰਜਾਈ ਦਾ ਆਇਆ ਸੀ।
ਮੇਰੀ ਭਰਜਾਈ ਦਾ? ਉਹ ਵੀ ਤੁਹਾਨੂੰ ਕੀ ਕਹਿੰਦੀ ਸੀ ਉਹ?
ਉਹ ਕਹਿੰਦੀ ਇਸ ਵਾਰੀ ਨਾ ਉਹਨੇ ਸਾਰੀਆਂ ਛੁੱਟੀਆਂ ਆਪਦੇ ਪੇਕੀ ਲਾ ਕੇ ਆਉਣੀਆਂ ਨੇ, ਤੇ ਸ਼ੈਲੀ ਨੂੰ ਕਹਿ ਦਿਓ ਉਹ ਇੱਥੇ ਆਉਣ ਨੂੰ ਰਹਿਣ ਹੀ ਦੇਵੇ।
ਭਾਬੀ, ਐਂ ਕਿਵੇਂ ਕਹਿ ਸਕਦੀ ਆ? ਉਹ ਮੇਰਾ ਵੀ ਤਾਂ ਘਰ ਆ।
ਇਹੀ ਤਾਂ ਗੱਲ ਹੈ ਸ਼ੈਲੀ, ਜੋ ਕੁਛ ਤੂੰ ਆਪਦੀ ਨੰਦ ਬਾਰੇ ਸੋਚ ਰਹੀ ਹੈ, ਕੀ ਪਤਾ ਤੇਰੀ ਭਰਜਾਈ ਉਹੀ ਕੁਛ ਤੇਰੇ ਬਾਰੇ ਸੋਚਦੀ ਹੋਵੇ।
ਹੁਣ ਤੂੰ ਦੱਸ ਦੇ ਫਿਰ ਕਿਵੇਂ ਕਰਨਾ ਹੈ? ਉਹ ਮੈਨੂੰ ਤਾਂ ਐਂ ਨਹੀਂ ਸਮਝ ਲੱਗਦੀ ਵੀ ਤੇਰੇ ਵਰਗੀ ਸੋਚ ਵਾਲੀਆਂ ਐਂ ਕਿਉਂ ਨਹੀਂ ਸਮਝਦੀਆਂ ਵੀ ਜੋ ਕੁਝ ਤੁਸੀਂ ਆਪਦੀਆਂ ਨਣਦਾਂ ਨਾਲ ਕਰਦੇ ਹੋ ਉਹ ਤੁਹਾਡੇ ਨਾਲ ਵੀ ਹੋ ਸਕਦਾ। ਉਹ ਤਾਂ ਇੱਕ ਐਡਜਸਟਮੈਂਟ ਹੁੰਦੀ ਹੈ ਵੀ ਜੇ ਨਣਦਾਂ ਪਹਿਲਾਂ ਆ ਗਈਆਂ ਤਾਂ ਭਰਜਾਈਆਂ ਬਾਅਦ ਚ ਚਲੀਆਂ ਜਾਣ, ਜੇ ਭਰਜਾਈ ਪਹਿਲਾਂ ਚਲੀ ਜਾਵੇ ਤਾਂ ਨਣਦਾਂ ਬਾਅਦ ਚ ਆ ਜਾਣ। ਪਰ ਨਾ, ਤੇਰੇ ਵਰਗੀਆਂ ਸੋਚ ਵਾਲੀਆਂ ਨੇ ਤਾਂ ਕਦੇ ਐਡਜਸਟਮੈਂਟ ਕਰਨੀ ਹੀ ਨਹੀਂ, ਨਾ ਸਮਝਣਾ। ਨਾਲੇ ਜੇ ਕੁੜੀਆਂ ਦੇ ਪੇਕੇ ਨਹੀਂ ਆਉਣਗੀਆਂ, ਹੋਰ ਕਿੱਥੇ ਆਉਣਗੀਆਂ? ਉਹ ਇੱਥੋਂ ਹੀ ਤਾਂ ਵਿਆਹ ਕੇ ਉਹ ਸਹੁਰੀ ਜਾਂਦੀਆਂ ਨੇ, ਇੱਕ ਛੁੱਟੀਆਂ 'ਚ ਤਾਂ ਉਹਨਾਂ ਨੇ ਆਉਣਾ ਹੁੰਦਾ। ਪਰ ਇੱਕ ਆ ਤੁਹਾਡੇ ਵਰਗੀ ਸੋਚ ਵਾਲੀਆਂ ਉਹਨਾਂ ਨੂੰ ਇੱਥੇ ਆਉਣ ਨਹੀਂ ਦਿੰਦੀਆਂ।
ਸੌਰੀ ਜੀ, ਮੈਂ ਨਾ ਤੁਹਾਡੀ ਸਾਰੀ ਗੱਲ ਸਮਝ ਗਈ ਆ। ਮੈਂ ਨਾ ਅੱਜ ਤੋਂ ਬਾਅਦ ਕਦੇ ਵੀ ਦੀਦੀ ਦੇ ਆਏ ਤੇ ਮੱਥੇ ਤਿਉੜੀ ਨਹੀਂ ਪਾਉਂਦੀ ਹੈਗੀ। ਉਹਨਾਂ ਦਾ ਜਦੋਂ ਵੀ ਦਿਲ ਕਰੂਗਾ ਨਾ, ਉਹ ਇੱਥੇ ਆ ਕੇ ਰਹਿ ਸਕਦੇ ਨੇ।
ਉਹ ਸ਼ੁਕਰ ਹੈ ਜੇ ਤੂੰ ਇੰਨੇ ਭਾਸ਼ਣ ਬਾਅਦ ਸਮਝ ਗਈ।